ਪਿੰਡ ਛੱਤਿਆਣਾ ਵੱਲੋਂ ਦਿੱਲੀ ਧਰਨੇ ਤੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਅ, ਸਾਡੇ ਵਲੰਟੀਅਰ ਜੋ ਅੱਜ ਦਿੱਲੀ ਧਰਨੇ ਵਾਸਤੇ ਜਾ ਰਹੇ ਆ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਬਹੁਤ ਧੰਨਵਾਦੀ ਹਾਂ ਪਿੰਡ ਛੱਤਿਆਣਾ ਦੇ, ਜਿਨ੍ਹਾਂ ਨੇ ਸਾਨੂੰ ਇਸ ਧਰਨੇ ਵਾਸਤੇ ਭਰਪੂਰ ਸਹਿਯੋਗ ਦਿੱਤਾ। ਇਸੇ ਧਰਨੇ ਸਾਡੇ ਵਲੰਟੀਅਰ ਬਰਾੜ ਜਾਣਕਾਰੀ ਦੇਣਗੇ। ਹਾਂਜੀ ਗੁਰਬਾਜ ਸਿੰਘ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ, ਆਪਣਾ ਦਿੱਲੀ ਧਰਨਾ ਲੱਗਿਆ, ਉਹੀ ਮੰਗਾਂ ਹਜੇ ਵੀ ਉਵੇਂ ਮੰਗਾਂ ਉਵੇਂ ਖੜੀਆਂ। ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਭਾਲਦੇ ਆ, C two plus fifty percent ਫਾਰਮੂਲੇ ਤੇ ਫਸਲਾਂ ਦੇ ਭਾਅ ਦਿੱਤੇ ਜਾਣ। ਲਖੀਮਪੁਰ ਖੀਰੀ ਵਾਲਾ ਹਜੇ ਉਵੇਂ ਮਸਲਾ ਪਿਆ। ਸਾਡੇ ਕਿਸਾਨਾਂ ਮਜ਼ਦੂਰਾਂ ਸਿਰ ਮੜ੍ਹਿਆ ਕਰਜ਼ਾ ਨਹੀਂ ਕਰਜ਼ਾ ਨਹੀਂ ਆਉਂਦੇ, ਕਿਉਂਕਿ ਸਾਨੂੰ ਫਸਲਾਂ ਦੇ ਲਾਹੇਵੰਦ ਭਾਅ ਨਹੀਂ ਮਿਲੇਗੇ। ਸੋ ਹੋਰ ਵੀ ਸਾਡੀਆਂ ਮੰਗਾਂ ਹੈਗੀਆਂ, ਜਿਵੇਂ ਭਾਰਤ ਨੂੰ ਡਬਲਯੂ ਟੀ ਓ ਵਿੱਚ ਬਾਹਰ ਕੱਢੋ, ਕਿਉਂ ਜਿੰਨਾ ਚਿਰ ਭਾਰਤ ਡਬਲਯੂ ਟੀ ਓ ਵਿੱਚ ਕਿਸਾਨੀ ਦਾ ਕਦੇ ਭਲਾ ਨਹੀਂ ਹੋ ਸਕਦਾ। ਉਹੀ ਨੀਤੀਆਂ ਵਾਰੀ-ਵਾਰੀ ਲਾਗੂ ਹੋ ਰਹੀਆਂ। ਸੋ ਇਹਨਾਂ ਸਾਰੀਆਂ ਮੰਗਾਂ ਨੂੰ ਲੈ ਕੇ ਕੋਈ ਨਵੀਂ ਮੰਗ ਸਾਡੀ ਹੈ ਨਹੀਂ ਗੀ। ਇਹ ਪ੍ਰਧਾਨ ਮੰਤਰੀ ਮੋਦੀ ਮੰਨਿਆ ਹੋਇਆ ਮੰਗਾਂ। ਜਦੋਂ ਇਹ ਗੁਜਰਾਤ ਦਾ ਮੁੱਖ ਮੰਤਰੀ ਸੀ ਨੇ ਆਪ ਕਿਹਾ ਸੀ ਵੀ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰਾਂਗੇ, ਉਸੇ ਸਵਾਮੀਨਾਥਨ ਨੂੰ ਅੱਜ ਭਾਰਤ ਰਤਨ ਦਿੰਦਾ। ਜੇ ਉਸ ਨੂੰ ਭਾਰਤ ਰਤਨ ਦਿੰਦਾ ਤਾਂ ਫਿਰ ਉਹਦੀ ਰਿਪੋਰਟ ਲਾਗੂ ਕਿਉਂ ਨਹੀਂ ਕਰ ਰਿਹਾ? ਸੋ ਇਹਨਾਂ ਸਾਰੀਆਂ ਹੀ ਮੰਗਾਂ ਨੂੰ ਲੈ ਕੇ ਸਾਡੇ ਜਲੌਰ ਸਿੰਘ ਇਕਾਈ ਪ੍ਰਧਾਨ, ਬਾਕੀ ਸਾਡੇ ਸਾਰੇ ਸੀਨੀਅਰ ਪੂਰੇ ਸਮਝਦਾਰ ਬੰਦੇ ਖੜੇ ਆ ਤੇ ਚੱਲੇ ਆ ਅਸੀਂ ਦਿੱਲੀ ਦੁਬਾਰਾ ਮੋਰਚਾ ਲਾਉਣ। ਭਾਰਤੀ ਕਿਸਾਨ ਏਕਤਾ ਸਿੱਧੂਪੁਰ ਤੇ ਐਸਕੇਐਮ ਗੈਰ ਰਾਜਨੀਤਿਕ ਦਾ ਮੋਰਚਾ, ਇਹ ਵੀ ਸਮਝ ਸਮਝਣ ਵਾਲੀ ਗੱਲ ਆ। ਸੋ ਪਿੰਡ ਛੱਤਿਆਣਾ ਦੀ ਇਕਾਈ ਚੱਲੀ ਆ। ਇੰਨੀ ਕੁ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਕਿਸਾਨ ਯੂਨੀਅਨ ਦੇ ਆਗੂ ਅ, ਸੈਕਟਰੀ ਸਰਦਾਰ ਬੇਅੰਤ ਸਿੰਘ ਕੁਝ ਆਪਣੇ ਵਿਚਾਰ ਰੱਖਣਗੇ।
ਹਾਂਜੀ, ਸਾਨੂੰ ਅੱਜ ਇਹ ਅਸੀਂ ਜੋ ਵੀ ਸਾਲ ਪਿਛਲੇ ਸਾਲਾਂ ਦੀ ਤਰ੍ਹਾਂ ਹੀ ਜੋ ਸਾਡਾ ਕਿਸਾਨੀ ਅੰਦੋਲਨ ਅਧੂਰਾ ਰਹਿ ਗਿਆ ਸੀਗਾ, ਉਹਦੇ ਸੰਬੰਧ ਵਿੱਚ ਸਾਨੂੰ ਦ- ਦੁਬਾਰਾ ਫਿਰ ਇਹ ਪ੍ਰਾਰੰਭ ਕਰਿਆ ਕਰਨਾ ਪਿਆ, ਕਿਉਂਕਿ ਆਪਣੀਆਂ ਜਿਹੜੀਆਂ ਮੰਗਾਂ, ਜਿਵੇਂ ਗੁਰਬਾਜ ਸਿੰਘ ਨੇ ਸਾਨੂੰ ਪਹਿਲਾਂ ਦੱਸਿਆ ਵੀ ਸਾਡੀਆਂ ਉਵੇਂ ਦੇ ਅਧੂਰੀਆਂ ਪਈਆਂ, ਮੰਨ ਲਈਆਂ ਸੀ ਸਰਕਾਰ ਨੇ ਪਰ ਲਾਗੂ ਨਹੀਂ ਕਰੀਆਂ। ਉਹਦੇ ਸੰਬੰਧ ਵਿੱਚ ਅਸੀਂ ਦੁਬਾਰਾ ਤੋਂ ਅੱਜ ਫੇਰ ਇਸ ਕਿਸਾਨ ਅ, ਨਗਰ ਦੇ ਸਹਿਯੋਗ ਨਾਲ ਇਸ ਤੋਂ ਦੋ ਟਰਾਲੀਆਂ ਲੈ ਕੇ ਅਸੀਂ ਕਿਸਾਨ ਅ, ਘੱਟੋ ਘੱਟ ਪੱਚੀ ਅਠਾਈ ਕਿਸਾਨ ਅੱਜ ਦਿੱਲੀ ਰਵਾਨਾ ਹੋ ਰਹੇ ਹਾਂ। ਅਸੀਂ ਇਸ- ਇੱਥੇ ਗੁਰੂਆਂ ਪੀਰਾਂ ਦੀ ਪਵਿੱਤਰ ਧਰਤੀ ਤੇ ਇਹ ਤੇ ਓਟ ਆਸਰਾ ਲੈ ਕੇ ਸਾਡੇ ਡੇਰਾ ਸਾਹਿਬ ਦੇ ਹੈੱਡ ਗ੍ਰੰਥੀ ਸਰਦਾਰ ਪੂਰਨ ਸਿੰਘ ਜੀ ਨੇ ਮਹਾਂਵਾਕ ਲੈ ਕੇ ਅਰਦਾਸ ਬੇਨਤੀ ਕਰਕੇ ਸਾਨੂੰ ਇੱਥੋਂ ਆਪਣੇ ਸਰੋਪੇ ਸਾਨੂੰ ਇੱਥੇ ਰਵਾਨਾ ਕੀਤਾ ਹੈ। ਅਸੀਂ ਉਹਨਾਂ ਦੇ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਔਰ ਸਾਰੇ ਹੀ ਨਗਰ ਦੇ ਕਿਸਾਨ ਵੀਰਾਂ ਦਾ, ਦੂਰ ਭਰਾਵਾਂ ਦਾ, ਹਰੇਕ ਦੁਕਾਨਦਾਰ ਵਰਗ ਦਾ ਵੱਧ ਤੋਂ ਵੱਧ ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ, ਅਸੀਂ ਉਹਨਾਂ ਦੇ ਬਹੁਤ ਰਿਣੀ ਹਾਂ ਔਰ ਤੇ ਪਰਮਾਤਮਾ ਅੱਗੇ ਇਸ ਗੁਰੂਆਂ ਪੀਰਾਂ ਦੀ ਧਰਤੀ ਤੇ ਇਹ ਅਰਦਾਸ ਬੇਨਤੀ ਕਰਦੇ ਹਾਂ, ਸੱਚੇ ਪਾਤਸ਼ਾਹ ਸਾਡੀ ਇਸ ਕਿਸਾਨੀ ਅੰਦੋਲਨ ਨੂੰ ਆਪਣਾ ਮਿਹਰ ਭਰਿਆ ਹੱਥ ਰੱਖੀਂ ਤੇ ਸਾਰੇ ਕਿਸਾਨਾਂ ਤੇ ਆਪਣਾ ਸ- ਆਉਣ ਵਾਲੇ ਸਮੇਂ ਵਿੱਚ ਸਫਲਤਾ ਦੀ ਕਾਮਯਾਬੀ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਉਂਦੇ ਆ, ਸਾਨੂੰ ਮੰਗਣੇ ਨਹੀਂ ਆਉਂਦੇ, ਹੱਕ ਤਾਂ ਖੋਹਣੇ ਆਉਂਦੇ ਆ। ਸਾਨੂੰ ਮੰਗਣੇ ਨਹੀਂ ਆਉਂਦੇ, ਹੱਕ ਤਾਂ ਖੋਹਣੇ ਆਉਂਦੇ ਆ। ਉਹ ਨੀ ਉਹ ਦਬਦਾ ਨੀ ਜਿਹੜੇ ਨੂੰ ਪੰਜਾਬ ਕਹਿੰਦੇ ਨੇ, ਲੋਕੀ ਅੜਨੇ ਦੀ ਸਾਡੇ ਤੋਂ ਕਲਾਸ ਲੈਂਦੇ ਨੇ। ਦਬਦਾ ਨੀ ਜਿਹੜੇ ਨੂੰ ਪੰਜਾਬ ਕਹਿੰਦੇ ਨੇ। ਤੇਰੀ ਉਡਾਰੀ ਗਈਆਂ ਮਾਨੀ, ਤੇਰੇ ਘਰਾਂ ਤੱਕ ਪਹੁੰਚੇ ਸਰਦਾਰ ਨੀ। ਨੀਂਦ ਤੇਰੀ ਉਡਾਰੀ ਗਈਆਂ ਮਾਨੀ। ਉਹ ਸਾਡਾ ਕੱਲਾ ਸਿੰਘ ਮਾਰੂ ਸਵਾ ਲੱਖ ਦਿੱਲੀਏ, ਕੱਲਾ ਸਿੰਘ ਮਾਰੂ ਸਵਾ ਲੱਖ ਦਿੱਲੀਏ। ਸੁੱਤੇ ਸਰਦਾਰ ਭਾਵੇਂ ਸੜਕਾਂ ਦੇ ਉੱਤੇ, ਤੇਰੀ ਮਹਿਲਾਂ 'ਚ ਵੀ ਲੱਗਦੀ ਨਾ ਅੱਖ ਦਿੱਲੀਏ। ਉਹ ਸੁੱਤੇ ਸਰਦਾਰ ਭਾਵੇਂ ਸੜਕਾਂ ਦੇ ਉੱਤੇ, ਤੇਰੀ ਮਹਿਲਾਂ 'ਚ ਵੀ ਲੱਗਦੀ ਨਾ ਅੱਖ ਦਿੱਲੀਏ।
ਕੀ ਹਾਲ ਹੈ?